ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਪ੍ਰਾਚੀਨ ਪੰਜਾਬੀ ਕਰੀ ਪੇਸਟ ਦੀ ਕਹਾਣੀ ਜਿਹੜੀ ਹੈ ਉਹ ਸ਼ੁਰੂ ਹੋਈ ਸੀ ਕਿਚਨ ਤੋਂ, ਸਾਡੇ ਆਪਣੇ ਕਿਚਨ ਤੋਂ, ਜਿੱਥੋਂ ਮੈਨੂੰ ਲੱਗਿਆ ਕਿ ਕੁਛ ਬਣਾਉਣਾ ਚਾਹੀਦਾ। ਇਹ ਕੜਾਹੀ ਤੋਂ, ਪਿੱਤਲ ਦੀ ਇਹ ਕੜਾਹੀ, ਮੁਸ਼ਕਿਲ ਨਾਲ 9 ਇੰਚ ਦੀ, 10 ਇੰਚ ਦੀ। ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਪੁਰਾਤਨ ਗਿਆਨ ਹੈ ਉਹਨੂੰ ਅਜੋਕੀ ਸਾਇੰਸ ਦੇ ਨਾਲ ਸੁਮੇਲ ਕਰਕੇ ਕੁਛ ਇਹੋ ਜਿਹਾ ਡਿਵੈਲਪ ਕਰਨਾ ਜ਼ਰੂਰੀ ਸੀਗਾ ਜਿਹੜਾ, ਕਿਉਂਕਿ ਤੁਸੀਂ ਸਾਇੰਸ ਨੂੰ ਇਗਨੋਰ ਨਹੀਂ ਕਰ ਸਕਦੇ। ਜਿਵੇਂ ਦੇਸੀ ਘਿਓ ਦੀ ਗੱਲ ਹੁੰਦੀ ਹੈ, ਉਹ ਜਿਹੜਾ ਬਣਾਉਂਦੇ ਨੇ ਪਾਥੀਆਂ ਦੇ ਵਿੱਚ, ਹੋਰ ਦੇ ਵਿੱਚ, ਤਾਂ ਮਤਲਬ it may not sound good, but ਉਹ ਉਨਾ ਹਾਈਜੀਨਿਕ ਨਹੀਂ ਹੁੰਦਾ। ਉਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੇ ਕੰਟੈਮੀਨੇਟਸ ਆ ਜਾਂਦੇ ਨੇ ਅਤੇ ਉਹ ਉਸ ਤਰ੍ਹਾਂ ਵੀ ਨਹੀਂ ਕਰ ਸਕਦੇ, ਫਿਰ ਉਹਦਾ ਰੰਗ ਪੀਲਾ ਹੋ ਜਾਂਦਾ, ਤਾਂ ਉਸੇ ਨੂੰ ਆਪਾਂ USP ਆਪਣੀ ਸਮਝਣ ਲੱਗ ਜਾਂਦੇ। ਇਸ ਤਰ੍ਹਾਂ ਹੈ ਨਹੀਂ। ਪ੍ਰੋਸੈਸ ਦਾ ਟੈਂਪਰੇਚਰ, ਪ੍ਰੈਸ਼ਰ, ਸਾਰਾ ਕੁਛ ਉਹਦਾ ਕੰਟਰੋਲਡ ਤਰੀਕੇ ਦੇ ਨਾਲ ਹੋਵੇ ਤਾਂ ਹੀ ਇੱਕ ਵਧੀਆ ਚੀਜ਼ ਜਿਹੜੀ ਕੰਸਿਸਟੈਂਟਲੀ ਬਣ ਸਕਦੀ ਹੈ। ਤੋ ਇਹ ਸਫ਼ਰ ਦੇ ਵਿੱਚ ਜਿਹੜੇ ਮੇਰੇ ਸਭ ਤੋਂ ਪਹਿਲੇ ਕਸਟਮਰਸ ਹੈ ਡੋਮੈਸਟਿਕ, ਉਹਨਾਂ ਨੂੰ ਤਹਿ ਦਿਲੋਂ ਧੰਨਵਾਦ, ਕਿਉਂਕਿ ਇਵੋਲਵ ਹੋਇਆ ਟੇਸਟ ਵੀ। ਅਤੇ ਜਦੋਂ ਟੇਸਟ ਅਸੀਂ ਬਣਾ ਰਹੇ ਸੀਗੇ ਤਾਂ ਸਭ ਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਦਿਲ ਮੰਗੇ ਮੋਰ ਵੀ, ਇਹਦੇ 'ਚ ਇਹ ਵੀ ਕੁਛ ਹੋਰ ਹੋਵੇ, ਇਹਦੇ 'ਚ ਕੁਛ ਹੋਰ ਜੇ ਹੋ ਜੇ ਤਾਂ ਹੋਰ ਵਧੀਆ ਹੋ ਜੇ, ਹੈ ਨਾ? ਕਿਉਂਕਿ ਇਹ ਟੇਸਟ ਬੜੀ ਸਬਜੈਕਟਿਵ ਚੀਜ਼ ਆ। ਅਤੇ ਉਹਦੇ 'ਤੇ ਖੂਬ ਕੰਮ ਕਰਿਆ। ਕਈ ਵਾਰੀ ਹਾਫ ਕੁਕਡ ਬਣਾਇਆ, ਕਿਉਂਕਿ ਜਿਹਨਾਂ ਨੇ ਮਟਨ ਭੁੰਨਣਾ ਹੁੰਦਾ ਉਹਨਾਂ ਨੂੰ ਇਹ ਹੁੰਦਾ ਵੀ ਥੋੜ੍ਹਾ ਟਾਈਮ ਸਾਨੂੰ ਭੁੰਨਣ ਵਾਸਤੇ ਵੀ ਮਿਲ ਜੇ ਮਟਨ, ਤਾਂ ਉਹ ਵੀ ਬਣਾਇਆ, ਤਾਂ ਕਈਆਂ ਨੂੰ ਉਹ ਸ਼ਾਇਦ ਕੱਚਾ ਲੱਗਿਆ ਹੋਊਗਾ। ਚਲੋ ਉਹ ਸਾਰਾ ਇਵੋਲਵ ਹੋ ਗਿਆ। ਮਤਲਬ ਟੇਸਟ ਤਾਂ ਡੇ ਵਨ ਤੋਂ ਹੀ ਕਿਸੇ ਨੇ ਨਿੰਦਿਆ ਨਹੀਂ ਹੈ। ਕੁਛ ਨਾ ਕੁਛ ਉਹਦੇ 'ਚ ਐਡੀਸ਼ਨ ਚਾਹੁੰਦੇ ਸੀ, ਪਰ ਮੈਂ ਉਹਦੇ ਵਿੱਚ ਇਹ ਨਹੀਂ ਸੀ ਚਾਹੁੰਦਾ ਕਿ ਕਿਸੇ ਵੀ ਚੀਜ਼ ਦੇ ਉੱਤੇ ਕੰਪਰੋਮਾਈਜ਼ ਕੀਤਾ ਜਾਵੇ, ਅਤੇ ਕੰਪਰੋਮਾਈਜ਼ ਕਰਕੇ, ਕਿਉਂਕਿ ਉਹਦਾ ਜਿਹੜਾ health ਵਾਲਾ ਜਿਹੜਾ ਫੈਕਟਰ ਹੈ ਉਹਨੂੰ ਨਹੀਂ ਇਗਨੋਰ ਕਰ ਸਕਦੇ ਸੀ। ਅਤੇ ਉਸ ਕਰਕੇ ਉਹ ਸਾਰੀਆਂ ਚੀਜ਼ਾਂ ਨੂੰ ਪਕੜ ਕੇ ਖੂਬ ਉਹਦੇ 'ਤੇ ਰਿਸਰਚ ਕਰੇ ਐਂਡ ਹੌਲੀ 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 ਹੁਣ ਅਸੀਂ ਉਸ ਟਿਕਾਣੇ 'ਤੇ ਪਹੁੰਚ ਗਏ ਜਿੱਥੇ ਸਭ ਨੂੰ ਉਹ ਬਾਕਮਾਲ ਬਹੁਤ ਸਵਾਦ ਲੱਗਦਾ। ਅਤੇ ਫਿਰ ਜਿਹੜਾ ਨਾਲ ਨੈਕਸਟ ਚੈਲੰਜ ਸੀਗਾ, ਉਹ ਚੈਲੰਜ ਇਹ ਸੀਗਾ ਕਿ ਇਹਨੂੰ ਸ਼ਿਪ ਕਿਵੇਂ ਕਰਿਆ ਜਾਵੇ। ਮੈਂ ਇਹ ਬਲੀਵ ਕਰਦਾ ਕਿ ਐਕਸੀਲੈਂਸ ਦੇ ਚੱਕਰ ਦੇ ਵਿੱਚ ਤੁਸੀਂ ਗੁੱਡ ਨੂੰ ਕਿਲ ਨਹੀਂ ਕਰ ਸਕਦੇ, ਕਿ ਬਹੁਤ ਜ਼ਿਆਦਾ ਫਿਨਿੱਕੀ ਹੋ ਕੇ ਕੰਮ ਨੂੰ ਕਰਨਾ ਵੀ ਬਹੁਤ ਮੁਸ਼ਕਿਲ ਹੈ। ਤਾਂ ਫਿਰ ਸਭ ਤੋਂ ਪਹਿਲਾਂ ਜਿਹੜੀ ਚੀਜ਼ ਜਿਹਦੇ ਵਿੱਚ ਸ਼ਿਪ ਕਰਨਾ ਮੈਂ ਸ਼ੁਰੂ ਕੀਤਾ, ਉਹ ਸੀਗੇ pouch, FDA approved polyester ਪਾਊਚਸ ਨੇ ਜਿਹੜੇ ਕਿ ਇਹਦੇ ਵਿੱਚ ਪੈਕਿੰਗ ਹੁੰਦੀ ਹੈ ਇਹ, ਅਤੇ ਚਾਹੇ ਪਲਾਸਟਿਕ ਹੈ ਬਟ ਇਹ ਲੀਚ ਨਹੀਂ ਹੁੰਦਾ, is the best plastic. ਔਰ ਇਹਦੇ ਵਿੱਚੋਂ ਇਸ ਮਸ਼ੀਨ ਦੇ ਨਾਲ, ਇਹ ਜਿਹੜੀ ਮਸ਼ੀਨ ਹੈ ਇਹਨੂੰ ਇਹਦੇ ਨਾਲ ਇਹਦੇ ਵਿੱਚੋਂ ਸਾਰੀ ਜਿਹੜੀ ਹਵਾ ਹੈ, ਵੈਕਿਊਮ ਹੈ, ਇਹਨੂੰ ਬਣਾ ਤਾ ਜਾਂਦਾ। ਇਹਦੇ ਵਿੱਚ ਡਾਲ ਕੇ ਸਾਰੀ ਇਹਦੀ ਅੰਦਰਲੀ ਹਵਾ ਕੱਢ ਦਿੰਦੀ ਹੈ ਮਸ਼ੀਨ ਇਹ, ਕਿਉਂਕਿ ਜਦੋਂ ਹਵਾ ਨਹੀਂ ਹੁੰਦੀ ਅਤੇ ਨਮੀ ਨਹੀਂ ਹੁੰਦੀ ਕਿਸੇ ਚੀਜ਼ ਦੇ ਵਿੱਚ ਤਾਂ ਫੰਗਲ ਅਟੈਕ ਹੋਣ ਉਹ ਨਹੀਂ ਹੁੰਦਾ। ਪ੍ਰੀਜ਼ਰਵੇਟਿਵ, ਨੈਚੁਰਲ ਪ੍ਰੀਜ਼ਰਵੇਟਿਵ ਦਾ ਮਤਲਬ ਹੀ ਇਹੀ ਹੈ, ਜਿਵੇਂ ਅਚਾਰ ਹੈ, ਉਹਦੇ ਵਿੱਚ ਤੇਲ ਹੁੰਦਾ ਖੂਬ ਸਾਰਾ ਅਤੇ ਉਹਦੇ ਅੰਦਰ ਉਹ ਫਰਮੈਂਟ ਹੁੰਦਾ, ਅਤੇ ਜਿਵੇਂ ਅਚਾਰ ਪੁਰਾਣਾ ਹੋਊਗਾ ਉਵੇਂ ਸਵਾਦ ਹੋਊਗਾ ਉਹ। ਅਤੇ ਜਦੋਂ ਅਸੀਂ ਉਹਨੂੰ ਕੁੱਕ ਕਰਦੇ ਹਾਂ, ਉਹਦੇ 'ਚ ਜਿਹੜਾ ਨਮਕ ਹੈ, 2% ਨਮਕ ਹੋਵੇ ਤਾਂ ਸਿਰਫ ਉਹਦੇ ਵਿੱਚ ਲੈਕਟੋਬੈਸਿਲਸ ਜਿਹੜਾ ਹੈਗਾ, ਜਿਹੜੇ ਚੰਗਾ ਮਤਲਬ ਪ੍ਰੋਬਾਇਓਟਿਕ ਹੈ, ਉਹੀ ਪਨਪ ਸਕਦੇ ਨੇ, ਮਾੜੇ ਬੈਕਟੀਰੀਆ ਉਹਨੂੰ ਝੱਲ ਨਹੀਂ ਸਕਦੇ, ਉਹ ਖਤਮ ਹੋ ਜਾਂਦੇ ਨੇ। ਇਹਨੂੰ ਆਪਾਂ ਰੋਗਨ ਕਹਿੰਦੇ ਹਾਂ, ਠੀਕ ਹੈ। ਇਹ ਉਹ ਤੇਲ ਜਾਂ ਘਿਓ ਜਿਹੜਾ ਭੁੰਨਣ ਤੋਂ ਬਾਅਦ ਉੱਪਰ ਆ ਜਾਂਦਾ ਇਹ। ਅਤੇ ਇਹ ਦੋ ਚੀਜ਼ਾਂ ਦਾ ਜੇ ਆਪਾਂ ਸੁਨਿਸ਼ਚਿਤ ਕਰ ਲਈਏ, ਪਾਊਚ ਦੇ ਵਿੱਚੋਂ ਹਵਾ ਕੱਢ ਦਈਏ ਅਤੇ ਚੰਗੀ ਤਰ੍ਹਾਂ ਭੁੰਨ ਲਈਏ ਉਹਨੂੰ ਮਸਾਲੇ ਨੂੰ, ਤਾਂ ਕਿ ਉਹਦੇ ਵਿੱਚ ਨਮੀ ਬਿਲਕੁਲ ਨਾ ਰਹੇ, ਤਾਂ ਉਹਦੀ ਸ਼ੈਲਫ ਲਾਈਫ ਆਪਣੇ ਆਪ ਹੀ ਵੱਧ ਜਾਂਦੀ ਹੈ, ਤਾਂ ਉਹ ਖਰਾਬ ਨਹੀਂ ਹੋਊਗਾ, ਲੰਬਾ ਚਿਰ ਖਰਾਬ ਨਹੀਂ ਹੋਊਗਾ। ਅਤੇ ਜੇ ਉਹਦਾ ਅਸੀਂ ਟੈਂਪਰੇਚਰ ਘੱਟ ਕਰ ਲਈਏ, ਫਰਿੱਜ ਦੇ ਵਿੱਚ 5-6 ਡਿਗਰੀ ਦੇ ਉੱਤੇ ਆਪਾਂ ਉਹਨੂੰ ਰੱਖ ਲੈਂਦੇ ਹਾਂ, ਤਾਂ ਉਹਦੀ ਜਿਹੜੀ ਲਾਈਫ ਉਹ ਦੁੱਗਣੀ ਹੋ ਜਾਂਦੀ ਹੈ। ਜੇ ਫਰੀਜ਼ ਕਰ ਲਿਆ ਤਾਂ ਤਿੱਗਣੀ ਲਾਈਫ ਹੋ ਜਾਂਦੀ। ਤਾਂ ਲਾਈਫ ਵਾਲਾ ਤਾਂ ਕੋਈ ਇਸ਼ੂ ਹੀ ਨਹੀਂ ਹੈ। ਪਰ ਜਦੋਂ ਆਪਾਂ ਪਾਊਚ ਖੋਲ੍ਹ ਲਿਆ, ਉਦੋਂ ਉਹਦੇ ਵਿੱਚ ਗਿੱਲਾ ਚਮਚ ਮਾਰਤਾ, ਜਿਵੇਂ ਅਚਾਰ ਦੇ ਵਿੱਚ ਵੀ ਜੇ ਪਾਣੀ ਚਲਾ ਗਿਆ, ਹਵਾ ਚਲ ਗਈ, ਫਿਰ ਫੰਗਲ ਅਟੈਕ ਦੇ ਜਿਹੜੇ ਚਾਂਸਸ ਨੇ ਉਹ ਵੱਧ ਜਾਂਦੇ ਨੇ। ਤੋ ਐਨੀਵੇਜ਼ ਇੱਥੋਂ ਸਟਾਰਟ ਕਰਿਆ, ਇਹਦੇ ਵਿੱਚ ਇਸ਼ੂਜ਼ ਆਏ ਕਿਉਂਕਿ ਪਾਊਚ ਦੀ ਪ੍ਰੋਬਲਮ, ਹੋਰ ਸ਼ਿਪਿੰਗ ਦੀਆਂ ਪ੍ਰੋਬਲਮ ਆਈਆਂ। ਧੰਨ ਨੇ ਮੇਰੇ ਜਿਹੜੇ ਲੋਇਲ ਕਸਟਮਰਸ ਹੈ, ਉਹਨਾਂ ਨੇ ਬਿਨਾਂ ਕੰਪਲੇਂਟ ਤੋਂ ਵੀ ਝੱਲਿਆ। ਅਤੇ ਫਿਰ ਉਸ ਤੋਂ ਬਾਅਦ ਇਹਦੇ ਵਾਸਤੇ ਬਣਾਏ ਅਸੀਂ ਇਹ ਵਾਲੇ ਡਿੱਬੇ ਤਾਂ ਕਿ ਇਹ ਸੇਫਲੀ ਜਾ ਸਕੇ। ਇਹਦੇ ਵਿੱਚ ਫਿਰ ਪਾਊਚ ਡਾਲਣਾ ਸ਼ੁਰੂ ਕੀਤਾ ਕਿ ਇਹਦੇ ਵਿੱਚ ਇਹ ਜਾ ਸਕੇ। ਫਿਰ ਆ ਗਈ ਗੱਲ ਜਾਰ ਦੀ। ਜਾਰ ਜਿਹੜੇ ਅਸੀਂ ਪਹਿਲਾਂ ਬਣਾਏ, ਉਹ ਜਾਰਜ਼ ਦੇ ਵਿੱਚ ਲੀਕੇਜ ਆਉਂਦੀ ਸੀ, ਟੁੱਟ ਜਾਂਦੇ ਸੀ। ਫਿਰ ਸਪੈਸ਼ਲ ਜਾਰਜ਼ ਜਿਹੜੇ ਨੇ ਉਹ ਪ੍ਰੋਕਿਉਰ ਕੀਤੇ ਕਿ ਜਿਹੜੇ ਅਗੇਨ FDA approved ਹੋਣ, ਲੀਕ ਪ੍ਰੂਫ ਹੋਣ, ਅਤੇ ਉਹ ਸਾਰੇ ਜਿਹੜੇ ਜਾਰਜ਼ ਨੇ ਉਹਨਾਂ ਦੀ ਫਿਰ ਮਿਨੀਮਮ ਆਰਡਰਿੰਗ ਕੁਆਂਟਿਟੀ ਵੀ ਉਸ ਤਰ੍ਹਾਂ ਦੀ ਹੈ। ਅਤੇ ਫਿਰ ਇਹਦੇ ਵਿੱਚ ਵੀ ਵੈਕਿਊਮ ਬਣ ਜਾਂਦਾ ਔਰ ਇਹਨੂੰ ਸੀਲ ਕਰਨ ਵਾਸਤੇ ਫਿਰ ਕੁਛ ਨਾ ਕੁਛ ਇਕਵਿਪਮੈਂਟ ਚਾਹੀਦਾ ਸੀਗਾ। ਉਹ ਇਹ ਇਕਵਿਪਮੈਂਟ ਆਇਆ ਜਿਹੜਾ ਕਿ ਇਹਨੂੰ ਸੀਲ ਕਰਦਾ।
ਇਹਦੇ ਵਿੱਚ ਕਿਉਂਕਿ ਕੰਮ ਤੋਂ ਬਾਅਦ ਸਾਰੀਆਂ ਮਸ਼ੀਨਾਂ ਸਾਫ਼ ਕਰਕੇ ਢੱਕ ਦਿੰਦੇ ਹਾਂ ਅਸੀਂ, ਤਾਂ ਕਿ ਇਹਦੇ 'ਤੇ ਡਸਟ ਨਾ ਪਵੇ, ਕੁਛ ਨਾ ਹੋਵੇ। ਤੋ ਫਿਰ ਇਹ ਮਸ਼ੀਨ ਉਹਦੇ ਨਾਲ ਆ ਕੇ ਤਾਂ ਕਿ ਇਹ ਫਿਰ ਸੀਲ ਹੋਵੇ। ਫਿਰ ਇਹਦਾ ਜਿਹੜਾ ਡਿੱਬਾ ਸੀ ਬਾਹਰ ਵਾਲਾ, ਉਹਦੇ ਵਿੱਚ ਵੀ ਜਿਹੜੇ ਨੇ ਚੈਲੰਜਸ ਆਏ, ਉਹ ਚੈਲੰਜਸ ਕਿ ਇਹ ਲੀਕ ਹੋ ਜਾਂਦਾ ਸੀਗਾ ਉੱਪਰੋਂ। ਫਿਰ ਇਹ ਡੱਬੇ ਦੇ ਅੰਦਰ ਅਸੀਂ ਥਰਮੋਕੋਲ ਦੀ ਪੈਕਿੰਗਸ ਬਣਾਈਆਂ ਕਿ ਵੀ ਇਹ ਥਰਮੋਕੋਲ ਇਹਦੇ ਵਿੱਚ ਲੱਗ ਜਾਵੇ ਅਤੇ ਉਹਦੇ ਨਾਲ ਸੇਫਲੀ ਪਹੁੰਚ ਜਾਵੇ। ਅਤੇ ਫਾਈਨਲੀ ਇਹ ਡੋਮੈਸਟਿਕ ਮਾਰਕੀਟ ਦੇ ਵਿੱਚ ਤਾਂ ਠੀਕ ਰਿਹਾ, ਲੇਕਿਨ ਜਦੋਂ ਅਸੀਂ ਇਹਨੂੰ ਇੰਟਰਨੈਸ਼ਨਲ ਭੇਜਣਾ ਸ਼ੁਰੂ ਕੀਤਾ, ਉਦੋਂ ਕਸਟਮ ਕਲੀਅਰੈਂਸ ਦੋ ਜਗ੍ਹਾ ਹੁੰਦੀ ਹੈ ਅਤੇ ਉਹ ਦੋ ਜਗ੍ਹਾ ਕਲੀਅਰੈਂਸ ਹੋਣ ਕਰਕੇ ਉਹ ਜਿਵੇਂ ਹੈਂਡਲ ਕਰਦੇ ਨੇ ਉਹ ਬਸ ਪੁੱਛੋ ਨਾ। ਫਿਰ ਉਹ ਦੋਨੋਂ ਜਗ੍ਹਾ 'ਤੇ ਜਾ ਕੇ ਦੇਖਿਆ ਕਿ ਇਸ ਤਰ੍ਹਾਂ ਹੈਂਡਲ ਕਰਨ ਤਾਂ ਵੀ ਨਾ ਟੁੱਟੇ। ਸਕਸੈਸਫੁਲੀ ਫਿਰ ਉਹ ਵੀ ਅਸੀਂ ਕਰ ਸਕੇ ਉਹਨੂੰ ਅਤੇ ਉੱਥੇ ਦੋਨੋਂ ਕਲੀਅਰੈਂਸਿਸ ਦੇ ਵਿੱਚ ਵੀ ਜਗ੍ਹਾ ਬਣਾਈ, ਇਸ ਤਰ੍ਹਾਂ ਦਾ ਸਿਸਟਮ ਡਿਵੈਲਪ ਕਰਿਆ ਕਿ ਜਿਹੜਾ ਉਹ ਹੈ ਉੱਥੇ ਪ੍ਰਾਇਰਟੀ 'ਤੇ ਪਹੁੰਚ ਜਾਵੇ ਸਾਡਾ ਮਟੀਰੀਅਲ। ਤੋ ਇਹ ਮੈਂ ਖੁਦ ਕਰਦਾ ਕੁਕਿੰਗ। It's not ਬਹੁਤ ਬੜਾ ਜੁਗਾੜ ਨਹੀਂ ਹੈ, ਨਾ ਇਹਨੂੰ ਬਹੁਤ ਬੜਾ ਕਰਨਾ, ਕਿਉਂਕਿ ਜਿਹੜੇ ਇੰਗਰੀਡੀਐਂਟਸ ਮਿਲਦੇ ਨੇ ਉਹ ਮਤਲਬ ਇੱਕ ਸੀਮਿਤ ਮਾਤਰਾ ਦੇ ਵਿੱਚ ਹੀ ਮਿਲਦੇ ਨੇ। ਅਤੇ ਜਿਵੇਂ ਇਹਦੇ ਵਿੱਚ ਅਸੀਂ ਕੋਈ ਵੀ ਚੀਜ਼ ਪਾਊਡਰਡ ਨਹੀਂ ਯੂਜ਼ ਕਰਦੇ, ਪਾਊਡਰਡ ਹਲਦੀ, ਪਾਊਡਰਡ ਧਨੀਆ, ਪਾਊਡਰਡ ਮਿਰਚ, ਕੁਛ ਨਹੀਂ, ਕਿਉਂਕਿ ਜਿਹੜਾ ਫਰੈਸ਼ ਜਿਹੜੀ ਚੀਜ਼ ਹੈ ਉਹਨੂੰ ਪੀਸ ਕੇ ਉਹਦੇ ਨਾਲ ਜੋ ਚੀਜ਼ ਬਣਨੀ ਹੈ ਉਹ ਦੂਸਰੀ ਚੀਜ਼ ਨਾਲ ਨਹੀਂ ਬਣਦੀ। ਉਸ ਤੋਂ ਬਾਅਦ ਪਿਆਜ਼ ਦਾ ਜਿਹੜਾ ਟੈਕਸਚਰ ਰੱਖਣਾ, ਉਹਦੇ ਵਾਸਤੇ ਆ ਮਸ਼ੀਨ ਦੇ ਉੱਤੇ ਕੰਮ ਕੀਤਾ, ਇਹਨੂੰ ਡਿਜ਼ਾਈਨ ਕਰਿਆ। ਅਤੇ ਉਸ ਤੋਂ ਬਾਅਦ ਫਿਰ ਕੁਕਿੰਗ ਜਿਹੜੀ ਸਭ ਤੋਂ ਮੇਨ ਜਿਹੜੀ ਚੀਜ਼ ਹੈ, ਉਹ ਉਹਦੇ ਵਾਸਤੇ ਵੀ ਇੱਕ ਜਿਹੜੀ ਸਪੈਸ਼ਲ ਕੜਾਹੀ ਜਿਹੜੀ ਹੈ ਇਹ ਡਿਜ਼ਾਈਨ ਹੋਈ ਹੈ। ਤਾਂ ਇਹਦੇ ਵਿੱਚ ਵੀ ਮਤਲਬ ਇਹ ਸੁਨਿਸ਼ਚਿਤ ਕੀਤਾ ਜਾਂਦਾ ਕਿ ਇਹਦਾ ਟੈਂਪਰੇਚਰ ਹਰ ਵੇਲੇ ਕੰਟਰੋਲਡ ਰਹੇ, ਇਹ ਆਟੋ ਕੰਟਰੋਲ ਹੈ ਇਹਦਾ ਟੈਂਪਰੇਚਰ, ਅਤੇ ਸਲੋਅ ਕੁਕਿੰਗ ਹੋਵੇ। ਇਹਦਾ ਉੱਪਰਲੇ ਪਾਸੇ ਲਿਡ ਵੀ ਹੈ ਜਿਹਦੇ ਨਾਲ ਇਹ ਕਵਰ ਹੋ ਜਾਂਦਾ ਸਾਰਾ, ਤਾਂ ਕਿ ਉੱਪਰੋਂ ਕੋਈ ਕੰਟੈਮੀਨੈਂਟ ਇਹਨਾਂ ਦੇ ਵਿੱਚ ਨਾ ਜਾ ਸਕੇ। ਤੋ ਇਹ ਜਿਹੜਾ ਇਸ ਤਰ੍ਹਾਂ ਦੋਨੋਂ ਪਾਸੋਂ ਕਵਰ ਹੋ ਜਾਂਦੀ ਹੈ ਅਤੇ ਇਹ ਨਾ ਬਹੁਤ ਜ਼ਿਆਦਾ ਵੋਲੀਅਮ ਦੇ ਵਿੱਚ ਨਹੀਂ ਬਣਨਾ ਹੈਗਾ ਇਹ। ਅਤੇ ਇਹ ਜਗ੍ਹਾ ਵੀ ਸਾਡੇ ਘਰ ਦਾ ਜਿਹੜਾ ਕੋਰੀਡੋਰ ਹੈ ਉਹ ਬੋਰੋ ਕੀਤਾ ਘਰਦਿਆਂ ਤੋਂ, ਅਤੇ ਇਹਨੂੰ ਤਿਆਰ ਕੀਤਾ ਇੱਥੇ, ਅਤੇ ਉਹ ਬੋਰੋ ਕਰਨ ਤੋਂ ਬਾਅਦ ਇੱਥੇ ਜਿਹੜੇ ਜੋ ਵੀ ਰੈਗੂਲੇਸ਼ਨਸ ਫਸਾਈ ਦੀ ਜੋ ਸੀ ਸਾਰੀਆਂ, ਅਤੇ ਉਹ ਸਾਰਾ ਕਰਨ ਤੋਂ ਬਾਅਦ ਇੱਥੇ ਸਵੇਰੇ 2:30 ਵਜੇ ਉੱਠ ਕੇ ਕੁਕਿੰਗ ਸ਼ੁਰੂ ਕਰ ਦਿੰਦਾ। ਕਟਿੰਗ ਚੋਪਿੰਗ ਵਾਸਤੇ ਮੇਰੇ ਕੋਲ ਦੋ ਹੈਲਪਰਸ ਹੈ, ਉਹ ਵਾਸ਼ਿੰਗ ਵੁਸ਼ਿੰਗ ਸਾਰਾ ਕਰਕੇ ਅਸੀਂ ਉਹਨੂੰ ਓਜ਼ੋਨ ਦੇ ਨਾਲ ਕਲੀਅਰ ਕਰਦੇ। ਪੂਰਾ ਪ੍ਰੋਸੈਸ ਤੁਹਾਨੂੰ ਦਿਖਾਊਂਗਾ ਕਿਵੇਂ ਕਰਦੇ ਹਾਂ। ਉਸ ਤੋਂ ਬਾਅਦ ਇੱਥੇ ਨਾਨ ਵੈਜ ਬਿਲਕੁਲ ਵੀ ਨਹੀਂ ਹੁੰਦਾ, ਮਤਲਬ ਮੈਂ ਨਾਨ ਵੈਜ ਖਾਂਦਾ, but I respect the feeling ਜਿਹੜੇ ਬੰਦੇ ਸਿਰਫ ਵੈਜੀਟੇਰੀਅਨਸ ਹੈ। ਅਤੇ ਇਹ ਸਾਰੇ ਜਿਹੜੇ ਬਰਤਨ ਨੇ ਔਰ ਸਾਰਾ ਜਿਹੜਾ ਇਹ ਸਿਸਟਮ ਹੈ, ਇੱਥੇ ਕੁਛ ਵੀ ਵੈਜੀਟੇਰੀਅਨ ਨਾਨ ਵੈਜੀਟੇਰੀਅਨ ਕਦੀ ਵੀ ਨਹੀਂ ਇਸਤੇਮਾਲ ਹੁੰਦਾ। ਸਾਰੇ ਬਰਤਨ ਅਲੱਗ ਹੈ, ਸਾਰਾ ਕੁਛ ਅਲੱਗ ਹੈ। ਐਂਡ ਬਿਨ ਬੋਲਿਆਂ ਸਭ ਕੁਛ ਜਾਣਦਾ। ਸਾਨੂੰ ਡਰ ਲੱਗਦਾ ਵੀ ਉਹ ਦੇਖ ਰਿਹਾ ਹੈ ਖੜ੍ਹਾ ਬਾਬਾ ਨਾਨਕ, ਅਤੇ ਉਸ ਕਰਕੇ ਇਹਦੇ 'ਚ ਬਦਮਾਸ਼ੀ ਨਹੀਂ ਕਰਦੇ। ਉਸ ਤੋਂ ਬਾਅਦ ਇਹ ਜਦੋਂ ਹੋ ਜਾਂਦਾ ਕੁੱਕ, ਤਾਂ ਫਿਰ ਇਹ ਫਿਲਿੰਗ ਮਸ਼ੀਨ ਹੈ। ਇਹ ਵੀ ਫਿਲਿੰਗ ਤੋਂ ਬਾਅਦ ਸਾਰੇ ਜਿਹੜੇ ਇਹਨੂੰ ਖੋਲ੍ਹ ਕੇ ਇਹਨੂੰ ਵੈਟ ਨੂੰ ਸਾਫ਼ ਕੀਤਾ ਜਾਂਦਾ ਔਰ ਇਹਨੂੰ ਢੱਕਤਾ ਜਾਂਦਾ ਨੈਕਸਟ ਡੇ ਤੱਕ। So what we do is ਕਿ ਅੱਜ ਜਿਵੇਂ ਮੰਨ ਲਓ ਕੁੱਕ ਕਰਾਂਗੇ, ਤਕਰੀਬਨ 5 ਤੋਂ 6 ਘੰਟੇ ਲੱਗਦੇ ਨੇ, ਅਤੇ ਸਵੇਰੇ 2:30 ਵਜੇ ਕੁੱਕ ਕਰਕੇ 10 ਕੁ ਵਜੇ ਤੱਕ ਚੱਲਦਾ ਪ੍ਰੋਸੈਸ। ਉਸ ਤੋਂ ਬਾਅਦ ਫਿਰ ਇਹ ਠੰਡਾ ਹੁੰਦਾ, ਅਤੇ ਉਸ ਤੋਂ ਬਾਅਦ ਦੁਪਹਿਰੇ ਇਹਦੇ ਵਿੱਚ ਹੱਥ ਨਹੀਂ ਲੱਗਦਾ ਕਿਸੇ ਦਾ ਵੀ, ਕਿਉਂਕਿ ਹਾਈਜੀਨ ਸਭ ਤੋਂ ਜ਼ਰੂਰੀ ਹੈ ਮੇਨਟੇਨ ਕਰਨੀ। ਤਾਂ ਫਿਰ ਉਹਦੇ ਵਿੱਚ ਪੈਕਿੰਗ ਅਸੀਂ ਕਰਦੇ ਹਾਂ। ਪੈਕਿੰਗ ਕਰਨ ਤੋਂ ਬਾਅਦ ਇਹਨੂੰ ਫਿਰ ਸ਼ਿਪ ਕੀਤਾ ਜਾਂਦਾ ਜਿਵੇਂ ਵੀ ਹੈਗਾ। ਔਰ ਉਸ ਤੋਂ ਬਾਅਦ ਇਹ ਸਾਰੇ ਜਿਹੜੇ ਮਸ਼ੀਨਸ ਨੇ, ਇਹਨਾਂ ਨੂੰ ਕਲੀਨ ਕਰਕੇ, ਮਤਲਬ ਜਿਵੇਂ ਉਹ ਕੁਕਿੰਗ ਵਾਲਾ ਹੈਗਾ, ਉਹ ਵੀ ਡਿਸਮੈਂਟਲ ਹੋ ਕੇ ਸਾਰਾ ਸਾਫ਼ ਹੋ ਕੇ ਕਵਰ ਹੋ ਜਾਂਦਾ, ਇਹ ਵੀ ਸਾਰਾ ਕਵਰ ਹੋ ਜਾਂਦਾ। ਸੋ ਇਹਦੇ ਵਿੱਚ ਵੋਲਿਊਮਸ ਨਹੀਂ ਮੈਂ ਦੇ ਪਾਊਂਗਾ, ਤਾਂ ਹੀ ਮੈਂ ਕਮਿਊਨਿਟੀ ਬਣਾਈ ਹੈ, ਅਤੇ ਉਹ ਕਮਿਊਨਿਟੀ ਦੇ ਵਿੱਚ ਹੀ ਮੈਂ ਸਪਲਾਈ ਕਰ ਸਕੂੰਗਾ ਇਹਨੂੰ। ਅਤੇ ਮੇਰੇ ਜਿਹੜੇ ਡੋਮੈਸਟਿਕ ਕਸਟਮਰਸ ਹੈ, ਅੱਜ ਜਦੋਂ ਇਹ ਵੀਡੀਓ ਤੁਸੀਂ ਦੇਖ ਰਹੇ ਹੋ, ਅੱਜ ਤੱਕ ਦੇ ਸਾਰੇ ਜਿੰਨੇ ਵੀ ਕਸਟਮਰਸ ਹੈਗੇ ਨੇ, ਉਹ ਸਾਰੇ ਐਡਿਡ ਨੇ, ਅਤੇ ਸਭ ਦਾ ਬਹੁਤ ਧੰਨਵਾਦ। ਲੇਕਿਨ ਮੇਰੇ ਜਿਹੜੇ ਪੁਰਾਣੇ ਜਿਹੜੇ ਕਸਟਮਰਸ ਹੈ, ਜਿਨ੍ਹਾਂ ਨੇ they have walked through all these things, ਅਤੇ ਉਹਨਾਂ ਦਾ ਕੋਟ ਐਂਡ ਕੋਟ ਧੰਨਵਾਦ, ਸ਼ੁਕਰਾਨਾ ਕਿ ਮੈਂ ਜੋ ਅਚੀਵ ਕਰਨਾ ਚਾਹੁੰਦਾ ਸੀ ਉੱਥੇ ਆ ਗਿਆ। ਪੈਕਿੰਗ ਵੀ ਸੌਰਟ ਹੋ ਗਈ। ਹੁਣ ਇਸ ਤੋਂ ਬਾਅਦ ਅਸੀਂ ਸਪਾਊਟ ਵਾਲੇ ਪਾਊਚ ਦੇ ਉੱਤੇ ਮੈਂ ਕੰਮ ਕਰ ਰਿਹਾ, ਜਿਹਦੇ ਵਿੱਚ ਕਿ ਟੂਟੀ ਲੱਗੀ ਹੋਵੇ, ਤੇ ਬਟ ਉਹਦੇ ਉੱਤੇ ਅਜੇ ਕੰਮ ਹੋ ਰਿਹਾ, ਪੈਕਿੰਗ ਸੈਂਪਲਸ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦੇ ਜਿਹੜੇ ਮਿਨੀਮਮ ਆਰਡਰਿੰਗ ਕੁਆਂਟੀਟੀਜ਼ ਨੇ ਬਹੁਤ ਜ਼ਿਆਦਾ ਹੁੰਦੀਆਂ ਨੇ, ਅਤੇ ਉਸ ਕਰਕੇ ਉਹਨਾਂ ਨੂੰ ਕਰਨਾ ਆਪਣੇ ਆਪ ਦੇ ਵਿੱਚ ਚੈਲੰਜ ਹੁੰਦਾ। ਇਸ ਤਰ੍ਹਾਂ ਉਹਦੇ ਉੱਤੇ ਟੂਟੀ ਲੱਗ ਜਾਵੇ ਤਾਂ ਇਹ ਜਾਰ ਔਰ ਉਹਦੇ ਵਿੱਚ ਹੋ ਜਾਏਗਾ। ਐਕਸਪੋਰਟ ਦੇ ਵਿੱਚ ਵੀ weight ਦਾ ਵੀ ਇਸ਼ੂ ਹੈ, ਤਾਂ ਹੌਲੀ ਹੌਲੀ ਕੰਚ ਦਾ ਬੋਟਲ ਵੀ ਦੇਖਾਂਗੇ ਵੀ ਇਹਦੇ ਵਿੱਚ ਐਡ ਹੋ ਜਾਵੇ। ਤੋ ਜਿਹੜੇ ਮੇਰੇ ਡੋਮੈਸਟਿਕ ਪੁਰਾਣੇ ਕਸਟਮਰਸ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡਾ ਬਹੁਤ ਧੰਨਵਾਦ, ਔਰ ਤੁਸੀਂ ਹੁਣ ਜਿਹੜਾ ਲੇਟੈਸਟ ਵਾਲਾ ਮਟੀਰੀਅਲ ਹੈ ਔਰ ਲੇਟੈਸਟ ਵਾਲੀ ਜਿਹੜੀ ਪੈਕਿੰਗ ਹੈ, ਉਹ ਜਦੋਂ ਤੁਸੀਂ ਆਰਡਰ ਕਰੋਗੇ, ਉਹਦੇ ਨਾਲ as a token of appreciation, token of thanks, I will be sending you something free of cost. ਅਤੇ ਫਿਰ ਇਹਨੂੰ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇਹ ਸਿਰਫ ਤੜਕਾ ਨਹੀਂ ਹੈ, ਇਹ ਤੜਕਾ ਦੇ ਵਿੱਚ ਸਾਰਾ ਕੁਛ ਹੈ। ਮਤਲਬ ਅਸੀਂ ਉਹਨੂੰ ਬੜਾ ਸਿੰਪਲ ਸਮਝ ਲੈਂਦੇ ਹਾਂ ਔਰ ਇਹ ਸਮਝ ਲੈਂਦੇ ਹਾਂ ਕਿ ਪਿਆਜ਼ ਟਮਾਟਰ ਲੈ ਕੇ ਕੱਟ ਕੇ ਪਕਾਉਣਾ ਹੀ ਤਾਂ ਹੈ। ਇਸ ਤਰ੍ਹਾਂ ਨਹੀਂ ਹੈ। ਉਹਦੇ ਵਿੱਚ ਇਨਗਰੀਡੀਐਂਟਸ ਦਾ ਆਪਣਾ ਰੋਲ ਹੈ, ਕਿਸ ਤਰ੍ਹਾਂ ਉਗਾਏ ਗਏ ਨੇ ਉਹਦਾ ਆਪਣਾ ਰੋਲ ਹੈ, ਕਿਸ ਤਰ੍ਹਾਂ ਕੱਟੇ ਗਏ ਨੇ ਉਹਦਾ ਆਪਣਾ ਰੋਲ ਹੈ। ਜੇ ਤੁਸੀਂ ਪਿਆਜ਼ ਨੂੰ ਪੋਲ ਟੂ ਪੋਲ ਕੱਟਦੇ ਹੋ, ਮਤਲਬ ਜੜ੍ਹ ਤੋਂ ਲੈ ਕੇ ਉੱਪਰ, ਤਾਂ ਉਹ ਹੋਰ ਤਰ੍ਹਾਂ ਬਣੂਗਾ, ਚੌਰਸ ਕੱਟੋਗੇ ਤਾਂ ਹੋਰ ਤਰ੍ਹਾਂ ਬਣੇਗਾ। ਜੀਰਾ ਹੈ, ਹਲਦੀ ਜਿਹੜੀ ਹੈ ਤੁਹਾਡੀ ਸੁੱਕੀ ਹੈ, ਉਹਦਾ ਆਪਣਾ ਰੋਲ ਹੈ, ਅਤੇ ਜਿਹੜੀ ਫਰੈਸ਼ ਹਲਦੀ ਹੈ ਉਹਨੂੰ ਜਿਵੇਂ ਕੁੰਡੀ ਸੋਟੇ ਦੇ ਵਿੱਚ ਕੁੱਟ ਕੇ ਕਿਸ ਵੇਲੇ ਪਾਉਣਾ ਹੈ ਉਹਦੇ ਵਿੱਚ, ਅਤੇ ਕਿਉਂਕਿ ਬਹੁਤ ਸਾਰੇ ਜਿਹੜੇ ਮਸਾਲੇ ਨੇ ਉਹ ਫੈਟ ਸੋਲੂਬਲ ਆ, ਕਿੰਨੀ ਮਿਕਦਾਰ ਉਹਦੀ ਹੋਣੀ ਚਾਹੀਦੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਸਾਡੀ ਅਜੋਕੀ ਸਾਇੰਸ ਨੇ ਵੀ ਕਰੈਕ ਕਰਨ ਦੀ ਕੋਸ਼ਿਸ਼ ਕਰੀ ਹੈ। ਲੇਕਿਨ ਜਿਹੜੇ ਸਾਡੇ ਪੁਰਾਤਨ ਗਿਆਨ ਹੈ ਸਾਡਾ, ਉਹ ਇੰਟਿਊਟਿਵ ਨੌਲੇਜ ਸੀਗੀ, ਸਾਰੀ ਜ਼ਿੰਦਗੀ ਲੱਗਦੀ ਸੀ ਉਹਨਾਂ ਨੂੰ ਸਿੱਖਣ ਵਾਸਤੇ, ਅਤੇ ਉਹ ਉੱਥੇ ਤੱਕ ਵਿਗਿਆਨ ਪਹੁੰਚੂਗਾ ਹੌਲੀ ਹੌਲੀ। ਅਤੇ ਜਦੋਂ ਆਪਾਂ ਪ੍ਰੋਡਕਸ਼ਨ ਵਾਲੇ ਪਾਸੇ ਹੋਰ ਚੀਜ਼ਾਂ ਵੱਲ ਧਿਆਨ ਰੱਖਦੇ ਹਾਂ, ਉਦੋਂ ਕਾਫੀ ਸਾਰੇ ਕੰਪਰੋਮਾਈਜ਼ ਹੋ ਜਾਂਦੇ ਨੇ ਸਾਰੀਆਂ ਚੀਜ਼ਾਂ ਦੇ ਵਿੱਚ। ਅਤੇ ਪਰ ਜੇ ਤੁਸੀਂ ਟਾਰਗੇਟ ਇਹ ਬਣਾ ਕੇ ਰੱਖਿਆ ਕਿ ਵੀ ਅਸੀਂ ਇਹਨੂੰ ਵਧੀਆ ਬਣਾਉਣਾ, ਅਤੇ ਫਿਰ ਅਪਰੋਚ ਜਿਹੜੀ ਆ ਉਹ ਡਿਫਰੈਂਟ ਹੁੰਦੀ ਹੈ ਸਾਰੀ ਦੀ ਸਾਰੀ। ਤੋ ਆਉਣ ਵਾਲੇ ਵੀਡੀਓਜ਼ ਦੇ ਵਿੱਚ ਇੱਕ ਇੱਕ ਇਨਗਰੀਡੀਐਂਟ ਦੇ ਉੱਤੇ ਆਪਾਂ ਚਰਚਾ ਕਰਾਂਗੇ, ਇਹ ਸਾਰੇ ਪ੍ਰੋਸੈਸ ਨੂੰ ਚੱਲਦੇ ਹੋਏ ਬਣਦੇ ਹੋਏ ਦੇਖਾਂਗੇ। ਜਿਨ੍ਹਾਂ ਨੇ ਟੇਸਟ ਕਰਿਆ ਉਹਨਾਂ ਨੂੰ ਪਤਾ ਕਿਸ ਤਰ੍ਹਾਂ ਦਾ ਇਹਦਾ ਟੇਸਟ ਹੈ। ਅਤੇ ਅੱਜ ਤੋਂ ਬਾਅਦ ਜਿਹੜਾ ਵੀ ਹੁਣ ਇਹ ਬਣ ਰਿਹਾ ਮਟੀਰੀਅਲ, ਉਹਦਾ ਟੇਸਟ ਮੈਂ ਇਹ ਚੀਜ਼ ਅਸ਼ੋਰ ਕਰ ਸਕਦਾ ਕਿ ਆਸਮ ਹੈ, ਉਹ ਅਨਬੀਟੇਬਲ ਹੈ। ਸਾਲਟ ਵੀ 2% ਤੋਂ ਘਟਾ ਨਹੀਂ ਸੀ ਸਕਦੇ ਅਸੀਂ, ਬਟ ਉਹਨੂੰ ਅਸੀਂ ਟਵੀਕ ਕਰਿਆ ਇੰਨਾ ਕਿ ਇਹਦੇ ਵਿੱਚ ਨਮਕ ਹੈਗਾ ਕਿ ਜਦੋਂ ਤੁਸੀਂ ਇਹਦੇ 'ਚ ਸਬਜ਼ੀ ਡਾਲਦੇ ਹੋ ਤਾਂ ਉਹਦੇ ਵਾਸਤੇ ਅਲੱਗ ਤੋਂ ਤੁਹਾਨੂੰ ਨਮਕ ਪਾਉਣਾ ਨਹੀਂ ਪੈਂਦਾ। ਮਿਰਚਾਂ ਇਹਦੇ ਵਿੱਚ ਬਹੁਤ ਹਿਸਾਬ ਦੀਆਂ ਪਾਈਆਂ ਨੇ ਤਾਂ ਕਿ ਜੇ ਕਿਸੇ ਨੂੰ ਮਿਰਚਾਂ ਤੋਂ ਪ੍ਰੋਬਲਮ ਹੈ, ਤਕਲੀਫ ਹੈ, ਤਾਂ ਉਹ ਇਹਨੂੰ ਇਸ ਤਰ੍ਹਾਂ ਹੀ ਖਾ ਲਵੇ ਮਾਈਲਡ ਫਲੇਵਰ ਦੇ ਵਿੱਚ ਹੀ। ਅਤੇ ਜਿਹਨੇ ਇਹਨੂੰ ਸਪਾਈਸ ਅਪ ਕਰਨਾ ਉਹ ਇਹਦੇ ਵਿੱਚ ਓਬਵੀਅਸਲੀ ਮਿਰਚਾਂ ਪਾ ਸਕਦਾ, ਜਿਹਨੂੰ ਨਮਕ ਥੋੜ੍ਹਾ ਘੱਟ ਲੱਗਦਾ ਨਮਕ ਪਾ ਸਕਦਾ, ਕਿਉਂਕਿ ਨਮਕ ਔਰ ਮਿਰਚ ਦੋ ਇਹੋ ਜਿਹੀਆਂ ਚੀਜ਼ਾਂ ਨੇ ਜਿਹਨਾਂ ਨੂੰ ਭੁੰਨਣ ਦੀ ਲੋੜ ਨਹੀਂ। ਹਲਦੀ ਨਾ ਪਾਇਓ ਇਹਦੇ 'ਚ ਕੱਚੀ, ਕਿਉਂਕਿ ਹਲਦੀ ਬਿਨਾਂ ਭੁੰਨੇ ਨਹੀਂ ਸਹੀ ਹੁੰਦੀ, ਉਹ ਨਹੀਂ ਇਹਦੇ 'ਚ ਐਡ ਕਰਨ ਦੀ ਜ਼ਰੂਰਤ ਹੈਗੀ। ਅਤੇ ਜਿਹੜਾ ਇਹਦੇ ਉੱਪਰ ਰੋਗਨ ਆ ਜਾਂਦਾ ਜਿਹੜਾ, ਇਹ ਤਾਂ ਖੈਰ ਅਸੀਂ ਇਹਦੇ 'ਚੋਂ ਬਾਹਰ ਨਿਕਾਲਿਆ ਹੋਇਆ, ਜਿਹੜਾ ਉੱਪਰ ਤਰ ਕੇ ਆ ਜਾਂਦਾ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਆਇਲ ਜਿਹੜਾ ਉਹ ਘੱਟ ਖਾਣਾ ਤਾਂ ਤੁਸੀਂ ਉਹਨੂੰ ਹਟਾ ਸਕਦੇ ਹੋ, ਅਤੇ ਜਦੋਂ ਦਾਲ ਨੂੰ ਤੜਕਦੇ ਹੋ, ਕੁਛ ਕਰਦੇ ਹੋ, ਤਾਂ ਉਹਦੇ ਵਿੱਚ ਤੁਸੀਂ ਉਹਨੂੰ ਅਲੱਗ ਤੋਂ ਐਡ ਕਰ ਸਕਦੇ ਹੋ। ਤੋ ਇਹ ਜਿਹੜਾ ਆਇਲ ਹੈ, ਇਹ ਇਹਦੇ ਵਿੱਚ ਜਿਹੜਾ ਉਹਦਾ ਆਪਣਾ ਇੱਕ ਰੋਲ ਹੈ ਇਹਨੂੰ ਪ੍ਰੀਜ਼ਰਵ ਕਰਨ ਵਾਸਤੇ। ਅਤੇ ਟੇਸਟ ਤਾਂ ਹੈ ਹੀ ਹੈ, ਕਨਵੀਨੀਅੰਸ ਹੈ ਇਹਦੇ ਵਿੱਚ। ਤੁਸੀਂ 15-20 ਮਿੰਟ ਦੇ ਵਿੱਚ ਕੁਛ ਵੀ ਬਣਾ ਸਕਦੇ ਹੋ, ਮਤਲਬ ਮਟਨ ਤਾਂ ਨਹੀਂ ਬਟ ਚਿਕਨ ਤੁਹਾਡਾ ਬਣ ਜੂਗਾ 18-20 ਮਿੰਟ ਦੇ ਵਿੱਚ। ਇੱਕ ਚੀਜ਼ ਹੋਰ ਮੈਂ ਕਹਿਣੀ ਚਾਹੂੰਗਾ ਕਿ ਜਦੋਂ ਤੁਸੀਂ ਇਹ ਪ੍ਰਾਚੀਨ ਪੰਜਾਬੀ ਕਰੀ ਪੇਸਟ ਡਾਲਦੇ ਹੋ, ਚਾਹੇ ਤੁਸੀਂ ਥਿਕ ਗ੍ਰੇਵੀ ਰੱਖਣੀ ਹੈ ਉਹਦੀ, ਪਰ ਫਿਰ ਵੀ ਇੱਕ ਵਾਰੀ ਥੋੜ੍ਹਾ ਪਾਣੀ ਉਹਦੇ ਵਿੱਚ ਜ਼ਰੂਰ ਪਾ ਲਓ ਅਤੇ ਉਹ ਜਿਹੜੇ ਸਾਰੇ ਫਲੇਵਰਸ ਨੇ ਉਹ ਪਾਣੀ ਦੇ ਵਿੱਚ ਆ ਜਾਣਗੇ। ਅਤੇ ਜਦੋਂ ਪਾਣੀ ਦੇ ਵਿੱਚ ਆ ਗਏ, ਉਹਦੇ 'ਚ ਜਿਹੜੀ ਵੀ ਤੁਸੀਂ ਚੀਜ਼ ਪਾਓਗੇ, ਸਬਜ਼ੀ ਜਾਂ ਹੋਰ, ਉਹ ਸਾਰੇ ਫਲੇਵਰਸ ਉਹਦੇ ਵਿੱਚ ਚਲੇ ਜਾਣਗੇ ਅੰਦਰ ਨਾ। ਅਤੇ ਉਸ ਤੋਂ ਬਾਅਦ ਤੁਸੀਂ ਪਾਣੀ ਨੂੰ ਰਿਡਿਊਸ ਕਰ ਸਕਦੇ ਹੋ, ਜੇ ਉਹ ਮਤਲਬ ਜੇ ਤਾਂ ਜਿੰਨਾ ਘੱਟ ਤੁਸੀਂ ਉਹਨੂੰ ਕਰਨਾ, ਉਸ ਤੋਂ ਬਾਅਦ ਤੁਸੀਂ ਪਾਣੀ ਨੂੰ ਰਿਡਿਊਸ ਕਰ ਸਕਦੇ ਹੋ। ਜੇ ਤੁਸੀਂ ਤਰੀ ਬਣਾਉਣੀ ਹੈ ਤਾਂ ਜਿੰਨੀ ਕੁ ਤੁਸੀਂ ਤਰੀ ਬਣਾਉਣਾ ਚਾਹੁੰਦੇ ਹੋ ਉਹਦੇ ਮੁਤਾਬਕ ਤੁਸੀਂ ਪਾਣੀ ਪਾ ਸਕਦੇ ਹੋ ਇਹਦੇ ਵਿੱਚ। ਉਹ ਇੱਕ ਜਾਂ ਦੋ ਵਾਰੀ ਤੁਸੀਂ ਕੁੱਕ ਕਰੋਗੇ ਤਾਂ you will understand ਕਿ ਕਿਸ ਤਰ੍ਹਾਂ ਇਹਨੇ ਕੰਮ ਕਰਨਾ। It's very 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 easy and simple, ਅਤੇ ਕੁਛ ਵੀ ਇਹਦੇ ਵਿੱਚ ਡਾਲਣ ਦੀ ਜ਼ਰੂਰਤ ਨਹੀਂ ਹੈਗੀ। ਨਮਕ, ਮਿਰਚ, ਅਦਰਕ, ਲਸਣ, ਸਭ ਕੁਛ ਇਹਦੇ ਵਿੱਚ ਹੈ, ਟਮਾਟਰ, ਪਿਆਜ਼, ਹਲਦੀ, ਧਨੀਆ। ਬਹੁਤ ਕੰਪਲੈਕਸ ਮਸਾਲੇ ਨਹੀਂ ਹੈ, ਪਰ ਜਿੰਨੇ ਚਾਹੀਦੇ ਨੇ ਓਨੇ ਹੈਗੇ ਨੇ। ਦੋ ਹੀ ਫਲੇਵਰਸ ਇਹਦੇ 'ਚ ਅਸੀਂ ਬਣਾ ਰਹੇ ਹਾਂ, ਇੱਕ ਦੇਸੀ ਘਿਓ ਦੇ ਵਿੱਚ ਅਤੇ ਇੱਕ ਸਰ੍ਹੋਂ ਦੇ ਤੇਲ ਦੇ ਵਿੱਚ। ਤਿਲ ਦੇ ਤੇਲ ਵਾਲਾ ਅਸੀਂ ਡਿਸਕੰਟੀਨਿਊ ਕਰਤਾ ਕਿ ਜਦੋਂ 3 SKUs ਨੇ ਫਿਰ ਉਹ ਪੂਰਾ ਹੀ ਨਹੀਂ ਹੋ ਪਾਉਂਦਾ।
ਸੌਰੀ, ਕਿਉਂਕਿ ਜਿਵੇਂ ਹੁਣ ਦੇਸੀ ਘਿਓ ਵਾਲਾ ਬਣ ਗਿਆ ਅਤੇ ਇੱਕ ਦਿਨ ਛੱਡ ਕੇ ਸਰ੍ਹੋਂ ਦਾ ਤੇਲ ਵਾਲਾ ਬਣ ਗਿਆ, ਤਾਂ ਉਹ ਫਿਰ ਠੀਕ ਹੋ ਜਾਂਦਾ। ਜੇ ਤੀਸਰਾ ਬਣਾਉਂਦੇ ਹਾਂ ਤਾਂ ਫਿਰ ਬਹੁਤ ਔਕੜ ਜਾਂਦਾ, ਔਖਾ ਹੋ ਜਾਂਦਾ ਕੰਮ। ਅਤੇ ਇਸ ਤੋਂ ਬਾਅਦ ਮੈਨੂੰ ਕਈ ਲੋਕਾਂ ਨੇ ਕਿਹਾ ਕਿ ਕਨੋਲਾ ਆਇਲ ਦਾ ਬਣਾਓ। ਐਕਚੁਅਲੀ ਕਨੋਲਾ ਜਿਹੜਾ ਆਇਲ ਹੈ ਉਹ ਪੰਜਾਬੀ, ਏਂਸ਼ੀਅੰਟ ਪੰਜਾਬੀ ਫਲੇਵਰ ਨਹੀਂ ਹੈ। ਕਨੋਲਾ ਦਾ ਐਕਚੁਅਲ ਨਾਂ ਕੀ ਹੈ? CAN ਦਾ ਮਤਲਬ ਕੈਨੇਡਾ, ਲੋ ਐਸਿਡ ਉਹਦੇ ਵਿੱਚ ਜਿਹੜਾ ਹੈਗਾ ਉਹ ਤਾਰਾਮੀਰਾ ਦਾ ਤੇਲ ਹੁੰਦਾ ਔਰ ਉਹਨੂੰ ਰੀਫਾਈਨ ਕਰਿਆ ਜਾਂਦਾ, ਅਤੇ Canadian oil with low acid, canola the full form ਇਹ ਹੈ। ਤਾਂ ਉਹਨੂੰ ਕੈਨੇਡਾ ਔਰ US ਦੇ ਵਿੱਚ ਬਹੁਤ ਜ਼ਿਆਦਾ ਪ੍ਰਮੋਟ ਕਰਿਆ ਜਾਂਦਾ ਅਤੇ ਮਸਟਰਡ ਆਇਲ ਨੂੰ ਉੱਥੇ ਚੰਗਾ ਨਹੀਂ ਮੰਨਿਆ ਜਾਂਦਾ, ਕਿਉਂਕਿ ਉਹ ਕਹਿੰਦੇ ਨੇ ਜੇ ਇਹਦੇ 'ਚ ਐਸਿਡ ਹੈ, ਇਸ ਤਰ੍ਹਾਂ ਦਾ ਹੈ ਨਹੀਂ ਕੁਛ। So canola oil actually is a refined oil. ਉਹਨੂੰ ਉਹਦੇ 'ਚੋਂ ਸਾਰਾ ਕੁਛ ਕੱਢਿਆ ਹੁੰਦਾ ਤਾਂ ਉਹਦਾ ਆਪਣਾ ਕੋਈ ਟੇਸਟ ਔਰ ਫਲੇਵਰ ਨਹੀਂ ਹੁੰਦਾ। ਤਾਂ ਕਨੋਲਾ ਆਇਲ ਸ਼ਾਇਦ we will not be making, ਤਾਂ we will be sticking to mustard oil ਅਤੇ ਦੇਸੀ ਘੀ। ਦੇਸੀ ਘੀ ਜਿੱਥੇ ਤੱਕ ਬਣਾਉਣ ਦਾ ਸਵਾਲ ਹੈ, ਉਹਦੇ ਵੀ ਬੇਸਿਕਲੀ ਦੋ ਹੀ ਮੈਥਡ ਨੇ। ਇੱਕ ਤਾਂ ਫੈਟ ਸਪਰੇਟਰ ਕਰਕੇ, ਕਿਉਂਕਿ ਜਿਹੜੀ ਫੈਟ ਹੈ ਉਹ ਹਲਕੀ ਹੁੰਦੀ ਹੈ, ਜੇ ਪਾਣੀ ਦੇ ਵਿੱਚ ਆਪਾਂ ਤੇਲ ਪਾ ਦਿੰਦੇ ਹਾਂ ਤਾਂ ਉੱਪਰ ਆ ਜਾਂਦਾ, ਤਾਂ ਦੁੱਧ ਦੇ ਵਿੱਚ ਵੀ ਇਸੇ ਤਰ੍ਹਾਂ ਹੁੰਦਾ ਕਿ ਮਲਾਈ ਉੱਪਰ ਆ ਜਾਂਦੀ ਹੈ। ਤਾਂ ਜਦੋਂ ਉਹਨੂੰ ਬਹੁਤ ਤੇਜ਼ੀ ਨਾਲ ਘੁਮਾਉਂਦੇ ਆ, ਸੈਂਟਰੀਫਿਊਜ ਕਰਦੇ ਹਾਂ, ਤਾਂ ਫੈਟ ਅਲੱਗ ਹੋ ਜਾਂਦਾ। ਤਾਂ ਫਿਰ ਜਾਂ ਦੂਸਰਾ ਹੈਗਾ ਕਿ ਉਹਨੂੰ ਜਮਾ ਕੇ ਬਿਲੋਨਾ, ਮਤਲਬ ਉਹਨੂੰ ਰਿੜਕ ਕੇ ਮੱਖਣ ਕੱਢ ਕੇ ਅਤੇ ਫਿਰ ਘਿਓ ਬਣਾਇਆ ਜਾਵੇ। ਉਹ ਅਸੀਂ ਬਣਵਾਉਂਦੇ ਹਾਂ, ਕਿਸ ਤਰ੍ਹਾਂ ਬਣਵਾਉਂਦੇ ਹਾਂ ਉਹ ਵੀ ਦਿਖਾਵਾਂਗੇ ਤੁਹਾਨੂੰ। ਉਹਦੇ ਵਿੱਚ ਵੀ ਜਿਹੜਾ ਏਂਸ਼ੀਅੰਟ ਵਿਜ਼ਡਮ ਹੈ ਉਹ ਤਾਂ ਹੈ ਹੀ ਗਿਆ, ਬਟ ਉਹਦੇ ਵਿੱਚ ਨਾਲ ਜਿਹੜੀ ਅਜੋਕੀ ਸਾਇੰਸ ਹੈ ਉਹਦਾ ਵੀ ਸੁਮੇਲ ਹੈ, ਤਾਂ ਕਿ ਉਹਦਾ ਕਲਰ ਵੀ ਸਹੀ ਆਵੇ ਅਤੇ ਉਹਦਾ ਟੇਸਟ ਵੀ ਹਰ ਵੇਲੇ ਸਟੈਂਡਰਡਾਈਜ਼ ਰਹੇ, ਅਤੇ ਉਹ ਸਾਰਾ ਕੁਛ ਉਸ ਤਰ੍ਹਾਂ ਮੇਨਟੇਨ ਕਰਿਆ ਜਾਂਦਾ। ਅਤੇ ਸਰ੍ਹੋਂ ਦੇ ਤੇਲ ਬਾਰੇ ਵੀ ਚਰਚਾ ਆਪਾਂ ਕਰਾਂਗੇ। ਅਤੇ last but not the least, ਕੋਈ ਵੀ ਚੀਜ਼ ਜਦੋਂ ਤੱਕ ਬਿਜ਼ਨਸ ਨਹੀਂ ਹੁੰਦੀ ਉਦੋਂ ਤੱਕ ਉਹ ਸਸਟੇਨੇਬਲ ਅਤੇ ਸਕੇਲੇਬਲ ਨਹੀਂ ਹੁੰਦੀ। ਸੋ ਯੈਸ, ਇਹਨੂੰ ਐਜ਼ ਅ ਬਿਜ਼ਨਸ ਹੀ ਮੈਂ ਡਿਵਲਪ ਕਰ ਰਿਹਾ, ਅਤੇ ਬਟ ਇਹ ਹੈ ਕਿ ਵੀ ਇਹਦੇ ਵਿੱਚ ਉਹ ਵਪਾਰ ਕਰ ਰਹੇ ਹਾਂ ਕਿ ਜਿੱਥੇ ਸਾਫ਼ ਸੁਥਰਾ ਅਤੇ ਵਧੀਆ ਚੀਜ਼ ਬਣਾ ਕੇ ਦਿੱਤੀ ਜਾਵੇ ਅਤੇ ਪ੍ਰਾਈਸ ਵੀ ਉਨੀ ਕੁ ਜਿਹਦੇ ਵਿੱਚ ਕਿ ਮੇਰੇ ਜਿਹੜੇ ਸਪਲਾਇਰਸ ਹੈ ਉਹ ਵੀ ਖੁਸ਼ ਰਹਿਣ ਅਤੇ ਜਿਹੜੇ ਬਾਇਰਸ ਹੈ ਉਹਨਾਂ ਨੂੰ ਵੀ ਨਾ ਚੁੱਭੇ। ਅਤੇ ਮਹਿੰਗਾ ਸਸਤਾ ਕੁਛ ਨਹੀਂ ਹੁੰਦਾ। ਜਿਹੜੇ ਇੰਗਰੀਡੀਐਂਟਸ ਅਸੀਂ ਯੂਜ਼ ਕਰ ਰਹੇ ਹਾਂ, ਜਿਸ ਤਰ੍ਹਾਂ ਇਹਨੂੰ ਪ੍ਰੋਸੈਸ ਕਰ ਰਹੇ ਹਾਂ, ਉਸ ਤਰ੍ਹਾਂ ਜੇ ਤੁਸੀਂ ਕਰੋਗੇ, ਮੈਂ ਗਾਰੰਟੀ ਕਰਦਾ ਕਿ ਤੁਹਾਨੂੰ ਇਹਦੇ ਨਾਲੋਂ ਸਵਾ ਗੁਣਾ, ਡੇਢ ਗੁਣਾ ਮਹਿੰਗਾ ਪਊਗਾ। ਅਤੇ ਉਹ ਵੀ ਤਾਂ ਜੇ ਤੁਸੀਂ ਐਫਰਟ ਜਿਹੜਾ ਆਪਣਾ ਉਹਨੂੰ ਨਹੀਂ ਗਿਣਦੇ। ਅਤੇ ਉਹ ਜਿਹੜਾ ਹੈਗਾ ਜਾਓਗੇ ਪਹਿਲਾਂ ਸਬਜ਼ੀ ਭਾਜੀ ਲੈ ਕੇ ਆਓਗੇ, ਅਤੇ ਫਿਰ ਜਦੋਂ ਤੁਸੀਂ ਉਹਨੂੰ ਛਿੱਲਦੇ ਹੋ ਤਾਂ ਛਿਲਕਾ ਹੀ ਪਿਆਜ਼ ਅਤੇ ਲਸਣ ਦੇ ਉੱਤੋਂ 30 ਤੋਂ 35% ਦਾ ਛਿਲਕਾ ਉਤਰ ਜਾਂਦਾ। ਫਿਰ ਜਦੋਂ ਉਹਨੂੰ ਤੁਸੀਂ ਕੁੱਕ ਕਰਦੇ ਹੋ, ਫਰਦਰ ਜਿਹੜਾ ਬਚਿਆ ਹੋਇਆ ਤੁਹਾਡਾ ਮਟੀਰੀਅਲ ਹੈ ਉਹਦੇ ਵਿੱਚੋਂ ਪਾਣੀ ਵੈਪੋਰੇਟ ਹੁੰਦਾ, ਰਿਡਿਊਸ ਹੁੰਦਾ। ਤਾਂ ਜੇ ਉਹ ਸਾਰੀ ਕੈਲਕੂਲੇਸ਼ਨ ਤੁਸੀਂ ਲਗਾਓਗੇ ਤਾਂ ਤੁਸੀਂ ਦੇਖੋਗੇ ਕਿ 1 ਕਿੱਲੋ ਦੇ ਵਿੱਚੋਂ ਬਣਦਾ ਕਿੰਨਾ ਕੁ ਹੈ ਉਹ। ਅਤੇ ਉਹਦੇ ਵਿੱਚ ਜੇ ਆਪਾਂ ਕੰਪਰੋਮਾਈਜ਼ ਕਰ ਲਈਏ ਕਿ ਜੀ ਟਮਾਟਰ ਹੁਣ ਮਹਿੰਗਾ ਜੀ 150 ਰੁਪਏ ਕਿੱਲੋ, ਤਾਂ ਇਹਨੂੰ ਘੱਟ ਪਾ ਲਈਏ ਤਾਂ ਉਹਨੂੰ ਜ਼ਿਆਦਾ ਪਾ ਲਈਏ, ਅਤੇ ਇਹਦੇ 'ਚ ਇਹ ਚੀਜ਼ ਦੀ ਲੋੜ ਨਹੀਂ, ਤਾਂ ਇਹ 2 ਮਿੰਟ 'ਚ ਬਣ ਜਾਂਦਾ। ਉਹ ਸਾਰੀਆਂ ਚੀਜ਼ਾਂ ਅਲੱਗ ਨੇ, ਪਰ ਜੇ ਇਹਨੂੰ ਸਹੀ ਢੰਗ ਨਾਲ ਬਣਾਇਆ ਜਾਵੇ ਤਾਂ ਇਹਦੀ ਕੋਸਟ ਇਸ ਤੋਂ ਘੱਟ ਕਿਸੇ ਹਾਲਤ ਦੇ ਵਿੱਚ ਨਹੀਂ ਆ ਸਕਦੀ। ਔਰ ਇਹਦੇ ਜਿਹੜੇ health ਬੈਨੀਫਿਟਸ ਨੇ ਉਹ ਤਾਂ ਅਣਗਿਣਤ ਹੈ ਹੀ ਹੈ। ਅਤੇ ਜਿਹੜੇ ਇਹਨੂੰ ਜੇ ਆਪਾਂ ਔਰਗੈਨਿਕ ਜੇ ਤੁਸੀਂ ਉਗਾਉਂਦੇ ਹੋ, ਫਿਰ ਇਹਦੀ ਕੋਸਟ ਜਿਹੜੀ ਹੈ ਉਹ ਕਿੱਥੇ ਚਲੀ ਜਾਊਗੀ, ਉਹ ਤੁਸੀਂ ਹਿਸਾਬ ਲਾ ਲਓ। ਜਦ ਕਿ ਅਸੀਂ ਜਿਹੜਾ ਨੈਚੁਰਲੀ ਗਰੋਨ ਹੈ ਸਾਰਾ ਦਾ ਸਾਰਾ ਮਟੀਰੀਅਲ ਉਹੀ ਯੂਜ਼ ਕਰ ਰਹੇ ਹਾਂ। ਉਹਨੂੰ ਪ੍ਰੋਕਿਉਰ ਕਰਨਾ ਉਹ ਆਪਣੇ ਆਪ ਦੇ ਵਿੱਚ ਚੈਲੰਜ ਹੈ। ਅਤੇ ਇਹ ਜਿਹੜਾ ਕੰਮ ਹੈ ਮੇਰੇ ਵਾਸਤੇ ਅਨਵਾਈਂਡਿੰਗ ਹੈ, ਮੈਨੂੰ ਮਜ਼ਾ ਆਉਂਦਾ। ਔਰ ਇੱਥੇ ਜਿੰਨਾ ਵੀ ਕੰਮ ਹੈਗਾ ਮੈਂ ਆਪਣੇ ਹੱਥ ਦੇ ਨਾਲ ਕਰਦਾ ਸਾਰੀ, ਮਤਲਬ ਉਹ ਪਿੱਛੇ ਜਿਹੜੀ ਵਾਸ਼ਿੰਗ ਵਗੈਰਾ ਉਹਦੇ ਵਿੱਚ ਜ਼ਰੂਰ ਮੈਨੂੰ ਅਸਿਸਟੈਂਸ ਦੀ ਲੋੜ ਪੈਂਦੀ ਹੈ, ਪਿਆਜ਼ ਛਿੱਲਣ ਦੇ ਵਿੱਚ ਅਸਿਸਟੈਂਸ ਦੀ ਲੋੜ ਪੈਂਦੀ ਹੈ, ਲਸਣ ਛਿੱਲਣ ਦੇ ਵਿੱਚ ਅਸਿਸਟੈਂਸ ਦੀ ਲੋੜ ਪੈਂਦੀ ਹੈ, ਕਿਉਂਕਿ ਲਸਣ ਨੂੰ ਜੇ ਤੁਸੀਂ ਫਰਿੱਜ ਦੇ ਵਿੱਚ ਰੱਖਤਾ ਜਾਂ ਪਿਆਜ਼ ਨੂੰ ਵੀ ਫਰਿੱਜ ਦੇ ਵਿੱਚ ਰੱਖਤਾ, ਉਹ ਫਰੋਜ਼ਨ ਹੋ ਜਾਂਦਾ, ਫਿਰ ਉਹ ਗੱਲ ਹੀ ਨਹੀਂ ਬਣਦੀ। ਤਾਂ ਫਰੈਸ਼ ਛਿੱਲਿਆ ਜਾਣਾ ਚਾਹੀਦਾ ਅਤੇ ਉਹ ਕਰਨਾ। ਬਟ ਇਹਦੀ ਸਾਰੀ ਜਿਹੜੀ ਕੁਕਿੰਗ ਹੈ ਉਹਨੂੰ ਮੈਂ ਖੁਦ ਮੋਨੀਟਰ ਕਰਦਾ। ਤਾਂ ਫਰਾਂਸ ਦੇ ਵਿੱਚ ਸਿੱਖਿਆ ਹੋਇਆ ਮੇਰਾ ਸਾਰਾ ਤਜਰਬਾ ਇੱਥੇ ਕੰਮ ਆਉਂਦਾ। ਇਨਗਰੀਡੀਐਂਟ, ਕਿਉਂਕਿ ਪਿਛਲੇ 12 ਸਾਲ ਤੋਂ ਮੈਂ ਮਿੱਟੀ 'ਤੇ ਕੰਮ ਕਰ ਰਿਹਾ ਔਰ ਕਿਵੇਂ ਜਿਹੜੀ ਮਿੱਟੀ ਹੈ ਉਹਦੇ ਵਿੱਚ ਤੁਸੀਂ ਬਿਨਾਂ ਰੇਹ ਸਪਰੇਅ ਤੋਂ ਆਊਟਪੁੱਟ ਲੈ ਸਕਦੇ ਹੋ, ਉਹ ਮੈਂ ਕਰਕੇ ਦਿਖਾਇਆ। ਮੇਰੇ ਫੇਸਬੁੱਕ ਦੇ ਉੱਤੇ ਰੀਅਲ ਟਾਈਮ ਦੀਆਂ ਵੀਡੀਓਜ਼ ਉਹਦੇ ਵਿੱਚ ਖੂਬ ਸਾਰੀਆਂ ਪਈਆਂ ਨੇ, ਜਿੱਥੇ ਇੱਕ ਗਮਲੇ ਦੇ ਵਿੱਚ 119 ਕਿੱਲੋ ਅਮਰੂਦ ਅਸੀਂ ਲਾਏ ਸੀ ਬਿਨਾਂ ਰੇਹ ਸਪਰੇਅ ਤੋਂ। ਅਤੇ ਬਾਕੀ ਜਿਹੜੀਆਂ ਇਹ ਮਸ਼ੀਨਾਂ ਨੇ ਇਹ ਡਿਵਲਪ ਕਰਨ ਦੇ ਵਿੱਚ 27 ਸਾਲ ਦਾ ਮੇਰਾ ਐਕਸਪੀਰੀਅੰਸ ਜਿਹੜਾ ਮਸ਼ੀਨਾਂ ਬਣਾਉਣ ਦਾ ਉਹ ਸਾਰਾ ਇਹਦੇ ਵਿੱਚ ਲੱਗਿਆ। ਅਤੇ last but not the least, ਜਿਹੜੀਆਂ ਬਿਮਾਰੀਆਂ ਨਾਲ ਮੈਂ ਜੂਝਿਆ ਅਤੇ ਉਹਨਾਂ ਦੇ ਵਿੱਚ ਖਾਣ ਪਾਣ ਦੀ ਜਿਹੜੀ ਥੋੜ੍ਹੀ ਬਹੁਤੀ ਮੇਰੀ ਅੰਡਰਸਟੈਂਡਿੰਗ ਹੈ, ਉਹ ਸਾਰਾ ਜਿਹੜਾ ਉਹ ਇਹਦੇ ਵਿੱਚ, ਮਤਲਬ ਇਹ ਸਮਝ ਲਓ ਕਿ ਮੇਰੀ ਜ਼ਿੰਦਗੀ ਦੇ 60 ਸਾਲ ਦਾ ਟੋਟਲ ਨਿਚੋੜ ਹੈ ਇਹਦੇ ਵਿੱਚ। ਇਹਦੇ ਵਿੱਚ ਫੂਡ ਨੂੰ ਬਣਾਉਣ ਦੀ ਸਮਝ, ਉਗਾਉਣ ਦੀ ਸਮਝ, ਮਸ਼ੀਨਾਂ ਦੀ ਸਮਝ, ਉਹ ਸਾਰਾ ਕੁਛ ਜੋੜ ਜਾੜ ਕੇ This is something which I am offering to the society. ਤੇ ਫਿਰ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ, ਸਪੈਸ਼ਲੀ ਜਿਹੜੇ ਸ਼ੁਰੂ ਸ਼ੁਰੂ ਤੋਂ ਜਿਹੜੇ ਜੁੜੇ ਹੋਏ ਨੇ ਔਰ ਉਹਨਾਂ ਨੇ April ਦੇ ਵਿੱਚ ਮੈਂ ਸਟਾਰਟ ਕੀਤਾ ਸੀ, April 2024 ਦੇ ਵਿੱਚ, ਅਤੇ ਆਪਾਂ ਹੁਣ ਇਸ ਵੇਲੇ ਮਿਡ ਜੁਲਾਈ ਦੇ ਵਿੱਚ ਖੜ੍ਹੇ ਹਾਂ। April, ਮਈ, ਜੂਨ, ਜੁਲਾਈ, 4 ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਅਤੇ ਹੁਣ ਇਹ ਕੰਸਿਸਟੈਂਟ ਟੇਸਟ, ਕੰਸਿਸਟੈਂਟ ਕੁਆਲਿਟੀ ਔਰ ਪੈਕਿੰਗ ਵੀ ਸਾਰੀ ਸੋਰਟਡ ਹੈ। ਜਿਹਨਾਂ ਨੂੰ ਪਹਿਲੇ ਕੋਈ ਵੀ ਪ੍ਰੋਬਲਮ ਆਈਆਂ ਨੇ ਅਤੇ ਉਹ I am sorry for that, ਕਿਉਂਕਿ ਲਰਨਿੰਗ ਦਾ ਹੋਰ ਕੋਈ ਤਰੀਕਾ ਹੀ ਨਹੀਂ ਹੈ। ਜਦ ਤੱਕ ਕਰਾਂਗੇ ਨਹੀਂ, ਉਦੋਂ ਤੱਕ ਨਹੀਂ ਸਮਝ ਆਊਗਾ ਕਿ ਕਿਸ ਤਰ੍ਹਾਂ ਹੋਣਾ ਸਾਰਾ ਕੁਛ। ਅਤੇ ਉਹ ਕਰਦੇ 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 ਅਸੀਂ ਇੱਥੇ ਪਹੁੰਚੇ ਹਾਂ ਅਤੇ that's it. ਤੋ ਸਵੇਰੇ ਸ਼ੁਰੂ ਕਰਦੇ ਹਾਂ ਔਰ ਸ਼ਾਮ ਨੂੰ ਬੰਦ ਕਰ ਦਿੰਦੇ ਹਾਂ ਇਹਨੂੰ। ਇੱਕ ਦਿਨ ਛੱਡ ਕੇ ਇਹਦੀ ਕੁਕਿੰਗ ਕਰਦੇ ਹਾਂ ਐਂਡ 101% ਵੈਜੀਟੇਰੀਅਨ ਹੈ ਔਰ ਇਹਨੂੰ ਆਪਣੇ ਵੱਲੋਂ ਪੂਰੀ ਇਮਾਨਦਾਰੀ ਨਾਲ ਬਣਾਉਂਦੇ ਹਾਂ। ਅਤੇ ਤੁਹਾਡੀ ਸਾਰਿਆਂ ਦੀ ਸਿਹਤਯਾਬੀ ਦੀ ਕਾਮਨਾ ਕਰਦਾ ਔਰ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚ ਚੀਜ਼ਾਂ ਨੂੰ ਲਿਆ ਕੇ, ਛਿੱਲ ਬਣਾ ਕੇ ਅਤੇ ਉਹਨੂੰ ਹੌਲੀ ਹੌਲੀ ਪੇਸਟ ਕਰਨਾ, ਬਣਾਉਣਾ, ਮੈਨੂੰ ਪਤਾ ਹੈ ਪੋਸੀਬਲ ਨਹੀਂ ਹੈ। ਤੋ ਉਸ ਪ੍ਰੋਬਲਮ ਨੂੰ ਵੀ ਐਡਰੈਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਇੱਕ ਦਿਨ ਦੀ ਪ੍ਰੋਡਕਸ਼ਨ ਹੈ, that's it. ਸਮਝ ਲਓ ਇਹ 28 ਪਾਊਚਸ ਨੇ ਔਰ 17 ਜਾਰ ਨੇ। That's all we can make in one day. ਤੋ ਆਲਟਰਨੇਟ ਡੇਜ਼ 'ਤੇ ਬਣਦਾ, ਤਾਂ ਬਹੁਤ ਜ਼ਿਆਦਾ ਪ੍ਰੋਡਕਸ਼ਨ ਨਾ ਇਹਦੀ ਹੈ, ਨਾ ਸ਼ਾਇਦ ਅਸੀਂ ਕਰੀਏ, ਅਤੇ ਜਿੰਨਾ ਕੁ ਵੀ ਹੋ ਪਾ ਰਿਹਾ ਉਹ ਕਰ ਰਹੇ ਹਾਂ। ਇਹ ਐਕਸਪੋਰਟ ਵਾਸਤੇ ਪੈਕਿੰਗ ਇਹ ਵੀ ਸਾਰੀਆਂ ਸੋਰਟ ਹੋਈਆਂ, ਇਹਦੇ 'ਚ ਵੀ ਸਾਨੂੰ ਦਿੱਕਤਾਂ ਜਿਹੜੀਆਂ ਨੇ ਉਹ ਆਉਂਦੀਆਂ ਆਈਆਂ ਨੇ ਅਤੇ ਅੱਗੇ ਵੀ ਆਉਂਦੀਆਂ ਰਹਿਣਗੀਆਂ। ਇਹ ਚੈਲੰਜਸ ਨੇ। ਅਤੇ ਉਹ ਜਿਵੇਂ ਕਹਿੰਦੇ ਆ ਕਿ ਜੇ ਸਮੱਸਿਆ ਹੀ ਨਹੀਂ ਤਾਂ ਸਮਾਧਾਨ ਕਿੱਥੋਂ ਆਊਗਾ? ਤਾਂ ਪਹਿਲਾਂ ਸਮੱਸਿਆ ਤਾਂ ਪੈਦਾ ਕਰੋ, ਸਮਾਧਾਨ ਆਪਣੇ ਆਪ ਆ ਜਾਊਗਾ। ਅਤੇ that's it. ਤੋ ਆਉਣ ਵਾਲੇ ਟਾਈਮ ਦੇ ਵਿੱਚ I will be working on ਆਹ ਜਿਹੜੇ ਪਾਊਚ ਨੇ ਇਹਨਾਂ ਦੇ ਉੱਤੇ, ਇਹਦੇ ਵਿੱਚ ਵੀ ਵੈਕਿਊਮ ਹੋ ਜਾਊਗਾ। ਇੱਕ ਤਾਂ ਇਹਨੂੰ ਕੱਢਣਾ ਕਰਨਾ ਸੌਖਾ ਅਤੇ ਕੋਸਟਿੰਗ ਵੀ ਥੋੜ੍ਹੀ ਰਿਡਿਊਸ ਹੋਊਗੀ, ਕਨਵੀਨੀਅੰਸ ਹੋਊਗੀ। ਐਕਸਪੋਰਟ ਦੇ ਉੱਤੇ ਜਿਹੜੇ ਸ਼ਿਪਮੈਂਟ ਚਾਰਜਿਸ ਨੇ ਉਹ weight ਦੇ ਹਿਸਾਬ ਨਾਲ ਲੱਗਦੇ ਨੇ, ਉਹ ਜਿੰਨੇ ਦਾ ਸਾਡਾ ਮਟੀਰੀਅਲ ਉਸ ਤੋਂ ਜ਼ਿਆਦਾ ਸ਼ਿਪਮੈਂਟ ਚਾਰਜਿਸ ਲੱਗਦੇ ਨੇ, ਉਹਦੇ ਵਿੱਚ ਵੀ ਫਰਕ ਆਊਗਾ। ਤੋ ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਜੀ ਦਾ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ ਔਰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਇਹ ਸਾਰੇ ਪ੍ਰੋਸੈਸ ਨੂੰ ਆਪਾਂ ਹੁੰਦੇ ਹੋਏ ਦੇਖਾਂਗੇ। ਸਤਿ ਸ਼੍ਰੀ ਅਕਾਲ, ਸਭ ਦਾ ਮੰਗਲ ਹੋਵੇ।